ਜੀ। ਸੋ ਭਾਈ ਹੋਣੀ ਉਚੇਚੇ ਤੌਰ ਤੇ ਆਸਟ੍ਰੇਲੀਆ ਤੋਂ ਪੁੱਜੇ ਹੋਏ ਆ ਨਿਊਜ਼ੀਲੈਂਡ ਆਕਲੈਂਡ ਦੇ ਵਿੱਚ, ਜਿਹੜੀਆਂ ਆਪਣੀਆਂ 2025 ਦੀਆਂ ਸਿੱਖ ਗੇਮਾਂ ਆ, ਉਹਨਾਂ ਨੂੰ ਲੈ ਕੇ ਭਾਜੀ ਉਹਨਾਂ ਦਾ ਪਹਿਲਾ ਐਕਸਪ੍ਰੈਸ਼ਨ ਆਪਾਂ ਪੁੱਛਦੇ ਆ ਭਾਜੀ ਹੁਣੀ ਕਿ ਆਪ ਜੀ ਨੂੰ ਕਿੱਦਾਂ ਲੱਗਿਆ ਭਾਜੀ ਨਿਊਜ਼ੀਲੈਂਡ ਦੇ ਵਿੱਚ, ਜਿੱਦਾਂ ਉਹਨਾਂ ਸਿੱਖ ਗੇਮਾਂ ਇਨਵੀਟੇਸ਼ਨ ਆਇਆ ਹੋਣਾ ਆਪ ਜੀ ਨੂੰ, ਸੋ ਉਹਨੂੰ ਲੈ ਕੇ ਕਿੱਦਾਂ ਦੇਖਿਆ ਆਪ ਜੀ ਨੇ? ਪਹਿਲੀ ਵਾਰ ਆਏ ਹੋ?
ਮੇਰੇ ਖਿਆਲ ਜੀ ਨਿਊਜ਼ੀਲੈਂਡ ਨਹੀਂ, ਮੈਂ ਆਇਆ 15 ਸਾਲ ਬਾਅਦ। ਆਕਲੈਂਡ ਮੈਂ ਪੜ੍ਹਿਆ ਇੱਥੇ ਤੇ ਕੁਈਨ ਸਟਰੀਟ ਦੇ ਉੱਤੇ ਮੇਰਾ ਕਾਲਜ ਹੁੰਦਾ ਸੀਗਾ, ਪੋਲੀਟੈਕਨੀਕਲ ਕਾਲਜ ਸੀਗਾ ਫਿਟਰੀਆ। ਜਿੱਥੋਂ ਕਹਿ ਲਓ ਕਿ ਬਾਹਰ ਦਾ ਸਫ਼ਰ ਇੱਥੋਂ ਹੀ ਸ਼ੁਰੂ ਹੋਇਆ ਮੇਰਾ ਤੇ ਇੱਦੋਂ ਬਾਅਦ ਫਿਰ ਅਸੀਂ ਵਾਪਸ ਚਲੇ ਗਏ ਸੀ। ਉਦੋਂ ਉਸ ਟੂਰ ਦੇ ਵਿੱਚ ਕਈ ਸੱਜਣ ਮੇਰੇ ਨਾਲ ਸੀਗੇ, ਜਿਹੜੇ ਉਦੋਂ ਅਸੀਂ ਕਹਿ ਦਈਏ ਵੀ ਹਰਭਜਨ ਮਾਨ ਦੀਆਂ ਫਿਲਮਾਂ ਉਦੋਂ ਮਿੱਟੀ ਵਾਜਾਂ ਮਾਰਦੀ ਵੀ ਚਲੋ ਉੱਥੇ ਹੀ ਜਾ ਕੇ ਕੋਈ ਨਾ ਕੋਈ ਕੰਮ ਧੰਦਾ ਦੇਖਦੇ ਹਾਂ।
ਜੀ।
ਅਸੀਂ ਕਈ ਸਰਕਾਰੀ ਹੀਲੇ ਵਸੀਲੇ ਦੇਖੇ ਕੰਮਾਂ ਕਾਰਾਂ ਦੇ ਹੋਰ, ਚਲੋ ਜਿਵੇਂ ਕਹਿੰਦੇ ਆ ਵੀ ਜਹਾਂ ਦਾਣੇ ਤਹਾਂ ਖਾਣੇ, ਹੈ ਨਾ, ਅਤੇ ਉਹ ਸਾਡੇ ਨਾਲ ਹੋਈ।
ਜਾਂ ਤਾਂ ਤਾਂ ਖਾਣਾ
ਫਿਰ ਆਸਟ੍ਰੇਲੀਆ ਵੱਲ ਨੂੰ ਰੁੱਖ ਹੋ ਗਿਆ। ਪਿਛਲੇ ਕਹਿ ਲਓ ਵੀ ਤਕਰੀਬਨ 2013 ਤੋਂ, ਪਹਿਲਾਂ 11 'ਚ ਮੈਂ ਗਿਆ ਸੀਗਾ, ਪਰ 13 ਤੋਂ ਲੈ ਕੇ ਹੁਣ ਤੱਕ ਮੈਂ ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਦੇ ਵਿੱਚ ਰਹਿ ਰਿਹਾ। ਨਿਊਜ਼ੀਲੈਂਡ ਦਾ ਵਾਪਸ ਆ ਕੇ ਜਿਵੇਂ ਕਹਿ ਲਓ ਵੀ ਆਪਣਾ ਜਿਹੋ ਜਿਹਾ ਆਪਾਂ ਨੂੰ ਇੱਥੋਂ ਪਿੰਡਾਂ 'ਚ ਜਾ ਕੇ ਲੱਗਦਾ ਵੀ ਪਿੰਡ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਹਾਂ ਯਾਰ ਦੋ ਚਾਰ ਘਰ ਨਵੇਂ ਬਣ ਗਏ, ਸੜਕਾਂ ਸੁੜਕਾਂ ਜਿਹੀਆਂ ਨਵੀਆਂ ਬਣ ਗਈਆਂ, ਪਰ ਕਈ ਚੀਜ਼ਾਂ ਹਜੇ ਵੀ, ਕਿਉਂਕਿ ਮੈਂ ਤਾਂ ਹਜੇ ਏਅਰਪੋਰਟ ਤੋਂ ਨਿਕਲ ਕੇ ਇੱਥੇ ਟਾਕਾਨੀਨੀਓ ਪਹੁੰਚਿਆ ਅਤੇ ਰੇਨਬੋਜ਼ ਐਂਡ ਹੋ ਗਿਆ, ਹੋਰ ਇੱਕ ਦੋ ਚੀਜ਼ਾਂ ਉਹ ਉੱਦਾਂ ਦੇ ਹੀ ਉਹੀ ਲੈਂਡਮਾਰਕ ਸਾਰੇ ਚੀਜ਼ਾਂ ਹੈਗੀਆਂ ਨੇ।
ਜੀ।
ਅਤੇ ਪਰ ਇੱਕ ਚੀਜ਼ ਜਿਹੜੀ ਬਦਲਾਅ ਕਹਿ ਲਈਏ ਜਾਂ ਚੰਗੀ ਕਹਿ ਲਈਏ ਕਿ ਜਿੰਨੇ ਇੱਥੇ ਪੰਜਾਬੀ ਚਿਹਰੇ ਪੱਗਾਂ ਵਾਲੇ ਹੋ ਗਏ, ਚਾਹੇ ਸਾਡੇ ਜਵਾਨ, ਮੈਂ ਕਹੂੰਗਾ ਉਹਨਾਂ ਸਮਿਆਂ 'ਤੇ ਹੁਣ, ਕਿਉਂਕਿ 15 ਸਾਲ ਦਾ ਪੁੱਤ ਬਹੁਤ ਤੁਹਾਡੇ ਮੋਢਿਆਂ ਤੱਕ ਹੋ ਜਾਂਦਾ, ਅਤੇ ਉਹ ਦੇਖ ਕੇ ਆਪਣੇ ਆਪ ਨੂੰ ਬੜਾ ਚੰਗਾ ਲੱਗਿਆ ਕਿ ਤੁਹਾਡੇ ਜਿਹੜੇ ਪੁੱਤ ਤੁਸੀਂ ਪਾਲ ਕੇ ਪੰਜਾਬੀ ਦੇ ਨਾਲ ਜਿਹੜਾ ਜੋੜਿਆ, ਇਸ ਗੱਲ ਦਾ ਤੁਸੀਂ ਮਾਣ ਕਰਿਆ ਕਰੋ।
ਵੱਡਾ ਜਵਾਨ ਹੋ ਜਾਂਦਾ ਭਾਜੀ।
ਅਤੇ ਸਾਨੂੰ ਵੀ ਸਿੱਖਣ ਨੂੰ ਇਹ ਗੱਲ ਹੈਗੀ ਆ, ਜਿਨ੍ਹਾਂ ਦੇ ਹਜੇ ਬੱਚੇ ਛੋਟੇ ਆ, ਵੀ ਆਹ ਜਿਹੜੇ ਵਿਦੇਸ਼ਾਂ ਦੇ ਵਿੱਚ ਕਈ ਵਾਰੀ ਅਸੀਂ ਫਿਕਰ ਕਰਦੇ ਹਾਂ ਅਤੇ ਵੀ ਬੱਚਿਆਂ ਦਾ ਕੀ ਬਣਨਾ, ਇੱਥੇ ਦੇਖ ਕੇ ਜਿਹੜੇ ਬੱਚੇ ਖੇਡਾਂ ਔਰਗਨਾਈਜ਼ ਕਰ ਰਹੇ ਨੇ, ਤੁਹਾਡੇ ਬੋਰਡ ਦਾ ਹਿੱਸਾ ਨੇ, ਜਿਹੜਾ ਤੁਸੀਂ ਖੇਡਾਂ ਦਾ ਕਮੇਟੀ ਬਣਾਈ ਹੈ, ਕਮੇਟੀ ਦਾ ਹਿੱਸਾ ਨੇ ਅਤੇ ਨਾਲ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਇਸ ਗੱਲ ਲਈ ਤੁਸੀਂ ਬੜੇ ਵਧਾਈ ਦੇ ਪਾਤਰ ਹੋ ਜੀ।
Thank you ਭਾਜੀ, thank you. ਸੋ ਭਾਜੀ ਉਹਨਾਂ ਦਾ ਧੰਨਵਾਦ, ਭਾਜੀ ਉਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ। ਸੋ ਭਾਜੀ ਗੇਮਸ ਨੂੰ ਲੈ ਕੇ ਕਿੱਦਾਂ ਦੇਖਦੇ ਪਏ ਜਿੱਦਾਂ ਉੱਥੇ ਆਸਟ੍ਰੇਲੀਆ ਦੇ ਵਿੱਚ ਵੀ ਇਦਾਂ ਹੀ ਫਿਰ ਇਹ ਵੈਸੇ ਮੈਨੂੰ ਲੱਗਦਾ ਉੱਥੋਂ ਆਸਟ੍ਰੇਲੀਆ ਤੋਂ ਸਟਾਰਟ ਹੋਈ ਸੀ ਨਾ ਜਿਹੜੀ ਸਿੱਖ ਗੇਮ ਹੋਈ ਹੈ ਜਿਹੜੀ।
ਸਿੱਖ ਖੇਡਾਂ, ਹਾਂਜੀ, ਆਸਟ੍ਰੇਲੀਆ ਦਾ ਸੂਬਾ ਜਿਹੜਾ ਐਡੀਲੇਡ, ਸਾਊਥ ਆਸਟ੍ਰੇਲੀਆ, ਉੱਥੋਂ ਇਹ ਸ਼ੁਰੂ ਹੋਈਆਂ ਸੀ ਅਤੇ ਹੁਣ 37ਵੀਆਂ ਸਿੱਖ ਖੇਡਾਂ ਜਿਹੜੀਆਂ ਨੇ ਉਹ ਕਹਿ ਲਓ ਕਿ ਅਸੀਂ ਆਪਣੀਆਂ ਪੂਰੀਆਂ ਕੀਤੀਆਂ ਨੇ ਅਤੇ ਅਗਲੇ ਸਾਲ ਮੈਲਬਨ ਹੋਣ ਜਾ ਰਹੀਆਂ ਨੇ। ਹੁਣ ਸਿਡਨੀ ਹੋਈਆਂ ਸੀਗੀਆਂ ਅਤੇ ਮੈਲਬਨ ਦੇ ਵਿੱਚ ਵੀ ਮੌਕਾ ਮਿਲਿਆ, ਮੈਂ ਕਲਚਰਲ ਕੋਆਰਡੀਨੇਟਰ ਸੀਗਾ ਅਤੇ ਸਟੇਜ ਹੋਸਟ ਕੀਤੀ ਤਿੰਨੋਂ ਦਿਨ ਗਰਾਊਂਡ ਦੇ ਵਿੱਚ ਵੀ।
ਜੀ।
ਮੌਕਾ ਮਿਲਿਆ। ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਮੇਰੇ ਖਿਆਲ ਦੇ ਵਿੱਚ, ਬਾਕੀ ਤਾਂ ਚਲੋ ਕੱਲ੍ਹ ਨੂੰ ਇੱਥੇ ਵਾਲਾ ਤਾਂ ਕੰਪੈਰੀਜ਼ਨ ਅਸੀਂ ਕਰ ਨਹੀਂ ਸਕਦੇ ਕਿਉਂਕਿ ਜਿਹੜੀ ਚੀਜ਼ ਹਜੇ ਦੇਖੀ ਨਹੀਂ, ਪਰ ਆਸਟ੍ਰੇਲੀਆ ਦੇ ਵਿੱਚ ਵੀ ਕਹਿ ਲਈਏ ਕਿ ਸੰਗਤ 1,25,000, 1.25 ਲੱਖ ਦੇ ਕਰੀਬ ਹਨਾ ਹੋ ਜਾਂਦੀ ਹੈ। ਤੇ ਮੈਲਬਨ ਦੇ ਵਿੱਚ ਸਾਨੂੰ ਉਮੀਦ ਆ ਵੀ ਐਤਕੀ 1.5 ਲੱਖ ਦੇ ਕਰੀਬ ਜਿਹੜਾ ਫੁੱਟਫਾਲ ਹੋਊਗਾ। ਤੇ ਨਿਊਜ਼ੀਲੈਂਡ ਦਾ ਬਾਕੀ ਤਜਰਬਾ ਤੁਹਾਨੂੰ ਮੈਂ ਖੇਡਾਂ ਤੋਂ ਬਾਅਦ ਦੱਸ ਸਕਦਾ ਵੀ ਕਿੱਦਾਂ ਦਾ ਆ, ਪਰ ਜਿੱਥੇ ਵੀ ਹੋਵੇ ਮੈਨੂੰ ਲੱਗਦਾ ਵੀ ਸਾਡੇ ਲਈ ਇਹ ਬੜੇ ਫਖਰ ਦੀ ਗੱਲ ਆ ਕਿ ਅਸੀਂ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਇੰਨਾ ਵੱਡਾ ਇਵੈਂਟ ਕਰਾਉਣਾ ਕੋਈ ਸੁਖਾਲਾ ਕੰਮ ਨਹੀਂ ਹੁੰਦਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਹਿੱਸੇ ਆਈਆਂ ਨੇ ਤੇ ਇੱਕ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ "Lighting the candle with the candle", ਸੋ ਉਹ ਚੀਜ਼ ਬੜੀ ਬਾਖੂਬੀ ਨਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਜੀ ਭਾਜੀ, thank you ਭਾਜੀ।
ਬਹੁਤ ਸ਼ੁਕਰੀਆ।
ਧੰਨਵਾਦ ਭਾਜੀ।
ਬਹੁਤ ਧੰਨਵਾਦ।
Thank you.